ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੱਡੇ ਸਭਰਾ ਤੋਂ ਪਹੁੰਚ ਕਰ ਸਕਦੇ ਆ। ਹਰੀਕੇ ਪੱਤਣ, ਨਵਾਂ ਪੁਲ, ਦੁੱਬਲੀ ਬਰਵਾਲਾ, ਪੱਟੀ ਤੋਂ ਮੋੜ, ਬਿਲਕੁਲ ਥੋੜ੍ਹੀ ਥੋੜ੍ਹੀ ਦੂਰੀ ਤੇ ਇਹ ਜਿਹੜੇ ਪਿੰਡ ਨੇ, ਤਾਂ ਇੱਥੇ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਫੋਨ ਨੰਬਰ 9906388025, 9906382025। ਤੇ ਤਰੀਕ ਹੈਗੀ ਅੱਜ 23/2/2025, ਬਿਲਕੁਲ ਸ਼ਾਮ ਦਾ ਸਮਾਂ ਹੋ ਗਿਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਦੋ ਪਸ਼ੂ, ਬਿਲਕੁਲ ਇੱਕ ਛੋਟੇ ਜਿਹੇ ਭਾਅ ਦੀ ਤਾਜ਼ੀ ਜਿਹੜੀ ਗਾਂ ਸੂਈ ਆ ਤੇ ਇੱਕ ਬਿਲਕੁਲ ਬਹੁਤ ਪਿਆਰੀ ਵੱਛੀ ਜਿਹੜੀ ਪਲੂਣ ਜਿਹੜੀ ਸੂਣ ਵਾਲੀ ਆ। ਤੇ ਆਪਾਂ ਇਹਦੀ ਵੀ ਡਿਟੇਲ ਕਰਦੇ ਆ ਤੁਹਾਡੇ ਨਾਲ ਸਾਂਝੀ। ਤੇ ਵੀਰ ਮੇਰੇ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਕਰਦੇ ਆ ਗੱਲਾਂ ਬਾਤਾਂ ਤੁਹਾਡੇ ਨਾਲ। ਬਿਲਕੁਲ ਜਿਹੜੀ ਇੱਕ ਨੰਬਰ ਵੱਛੀ ਆ, ਇਹ ਆਪਾਂ ਤੁਹਾਨੂੰ ਜਿਹੜੀ ਇਹਦੀ ਡਿਟੇਲ ਆ ਪੂਰੀ ਦੀ ਪੂਰੀ ਸਾਂਝੀ ਕਰਦੇ ਆ। ਅੱਛਾ, ਬਿਲਕੁਲ ਗੱਲ ਕਰੀਏ ਇਹਦੇ ਵੰਡ ਸਪੇਸ ਦੀ, ਥਣਾਂ ਦੀ, ਤੇ ਬਹੁਤ ਸੋਹਣੇ ਆ ਤੇ ਠੰਡੀ ਸੀਲ ਆ। ਤੇ ਪਿੱਛੇ ਜਿਹੜੀ ਇਹਦੇ ਵੱਛੀ ਆ ਗਈ ਆ, ਫੀਮੇਲ ਕਾਫ ਆ ਗਈ ਆ। ਇੱਕ ਵਾਰੀ ਵੀਰ ਇਹਨੂੰ ਖੋਲ ਕੇ ਜ਼ਰੂਰ ਮਾਰਿਆ ਤੋਰੀ ਆਪਾਂ। ਬਿਲਕੁਲ ਪਿੱਛੇ ਜਿਹੜੀ ਇਹ ਬਹੁਤ ਪਿਆਰੀ ਜਿਹੜੀ ਇੱਕ ਛੋਟੀ ਜਿਹੀ ਜਿਹੜੀ ਵੱਛੀ ਆ ਗਈ ਆ। ਤੇ ਤੁਹਾਨੂੰ ਪਤਾ ਇਹ ਜਿਹੜੀਆਂ ਮਿਕਸ ਬਰੀਡ ਹੁੰਦੀਆਂ, ਬਿਲਕੁਲ ਗਰਮੀ ਦੇ ਪੱਖ ਨੂੰ ਬਹੁਤ ਵਧੀਆ ਤੇ ਘਰ ਦੇ ਗੁਜ਼ਾਰੇ ਲਈ ਬਹੁਤ ਸੋਹਣੀ ਆ। ਛੋਟਾ ਜਿਹਾ ਭਾਅ ਵਾ ਇਹਦਾ ਤੇ ਬਿਲਕੁਲ ਫਰੀਜੀ ਆ, ਨਾ ਡੋਲ ਚੱਕਣਾ ਪਵੇ ਤੇ ਨਾ ਜ਼ਿਆਦਾ ਪੱਠੇ ਵੱਢਣੇ ਪੈਣ। ਤੇ ਬਿਲਕੁਲ ਜਿਹੜਾ ਨਾਰਮਲੀ ਇਹਨੇ 7-8 ਕਿਲੋ ਦੀ ਜਿਹੜੀ ਘਰੇਲੂ ਚਵਾਈ ਆ, ਉਹ ਕਰਾਈ ਜਾਣੀ ਆ। ਤੇ ਗੱਲ ਸਿੰਗਾਂ ਸੁੰਗਾਂ ਦੀ ਕਰੀਏ ਤੇ ਬਹੁਤ ਠੰਡੀ ਆ, ਇਹ ਨਹੀਂ ਕਿ ਇਹ ਕੋਈ ਸਿੰਗ ਮਾਰੂਗੀ ਚਾਹੇ ਕੋਈ ਲੱਤ ਛੜ ਮਾਰੂਗੀ। ਤੇ ਨਾਲ ਦੀ ਨਾਲ ਇਹਦੀਆਂ ਧਾਰਾਂ ਵੀ ਜ਼ਰੂਰ ਤੁਹਾਨੂੰ ਮਾਰ ਕੇ ਦਿਖਾਉਣੇ ਆ। ਤੇ ਬਹੁਤ ਸੋਹਣੀ ਆ, ਛੋਟੇ ਜਿਹੇ ਕੱਦ ਦੀ ਆ, ਜ਼ਿਆਦਾ ਛੋਟਾ ਵੀ ਨਹੀਂ, ਥੋੜਾ ਜਿਹਾ ਚਲੋ ਆਪਾਂ ਮੀਡੀਅਮ ਮੰਨ ਸਕਦੇ ਆ। ਤੇ ਦੂਜੇ ਸੂਏ ਦੇ ਵਿੱਚ ਆ ਇਹ। ਤੇ ਚਵਾ ਚੂ ਬਹੁਤ ਵਧੀਆ ਵਾ। ਤੇ ਇਹ ਤੁਹਾਨੂੰ ਲਾ ਕੇ ਥੱਲੇ ਬੱਚਾ ਜਿਹੜੀਆਂ ਦੋ ਦੋ ਚਾਰ ਚਾਰ ਧਾਰਾਂ ਜ਼ਰੂਰ ਮਰਾਉਂਦੇ ਆ। ਲਾਇਓ ਵੀਰ ਬੱਚਾ, ਆ ਚੈੱਕ ਕਰੋ। ਆ ਚੈੱਕ ਕਰੋ, ਬਹੁਤ ਚੰਗੀ ਆ। ਬਾਕੀ ਭਾਅ ਬਹੁਤ ਇਹਦਾ ਜਾਇਜ਼ ਆ ਬਿਲਕੁਲ। ਆਪਾਂ ਘਰ ਦੇ ਗੁਜ਼ਾਰੇ ਲਈ ਗੱਲ ਕਰੀਏ ਵੀ 7-8 ਕਿਲੋ ਤੋਂ ਹੀ ਥੱਲੇ ਨਹੀਂ ਆਉਂਦੀ ਪੂਰੀ ਗਰਮੀ। ਤੇ ਥੋੜੇ ਪੱਠੇ ਖਾ ਕੇ ਇਹਨੇ ਰੱਜ ਜਿਆ ਕਰਨਾ ਤੇ ਜਿਹੜਾ 2-4 ਕਿਲੋ ਫੀਡ ਦੀ ਜ਼ਰੂਰਤ ਹੈ ਇਹਨੂੰ। ਤੇ ਦੁੱਧ ਵੀ ਜਿਹੜਾ ਇਹਦਾ ਮੱਝਾਂ ਵਰਗਾ ਹੋਊਗਾ। ਤੇ ਰੇਟ ਇਹਦਾ 21,500, ਉਹਦੇ ਚੋਂ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।